ਸਤਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। apne lobh kau keeno meet, ਸਗਲ ਮਨੋਰਥ ਮੁਕਤ ਪਦ ਦੀਤਾ। ਐਸਾ ਮੀਤ ਕਰੋ ਸਭ ਕੋਏ, ਜਾਂ ਤੇ ਬਿਰਥਾ ਕੋਏ ਨਾ ਹੋਏ। ਰਹਾਉ। ਆਪਣੈ ਸਵਾਏ ਹਿਰਦੈ ਲੈ ਧਾਰਿਆ, ਦੂਖ ਦਰਦ ਰੋਗ ਸਗਲ ਬਿਦਾਰਿਆ। ਰਸਨਾ ਗੀਧੀ ਬੋਲਤ ਰਾਮ, ਪੂਰਨ ਹੋਏ ਸਗਲੇ ਕਾਮ। ਅਨਿਕ ਵਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। ਅਨਿਕ ਵਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। Waheguru Ji Ka Khalsa, Waheguru Ji Ki Fateh. ਗੁਰੂ ਰੂਪ ਸਾਧ ਸੰਗਤ ਜੀ, ਸੰਸਾਰ ਦਾ ਹਰੇਕ ਮਨੁੱਖ ਇਹ ਜੀਵਨ ਵਿੱਚ ਚਾਹੁੰਦਾ ਹੈ ਕਿ ਕੋਈ ਮੇਰਾ ਦਿਲੀ ਮਿੱਤਰ ਹੋਵੇ, ਜਿਹਨੂੰ ਮੈਂ ਆਪਣੇ ਦਿਲ ਦੀ ਗੱਲ ਦੱਸ ਸਕਾਂ। ਪਰ ਸਿਆਣਿਆਂ ਦਾ ਇਹ ਵੀ ਕਥਨ ਹੈ ਵੀ ਜੇ ਜੇ ਕੋਈ ਸਾਡਾ ਵੱਧ ਤੋਂ ਵੱਧ ਨੁਕਸਾਨ ਕਰ ਸਕਦਾ, ਉਹ ਫਿਰ ਦਿਲੀ ਮਿੱਤਰ ਕਰਦਾ। ਤੇ ਕਹਿੰਦੇ ਵੀ ਭਾਈ ਉਹਨੂੰ ਸਾਰੀ ਗੱਲ ਨਾ ਦੱਸੋ, ਫਿਰ ਉਹ ਦਿਲੀ ਮਿੱਤਰ ਨਹੀਂ ਹੋ ਸਕਦਾ, ਫਿਰ ਧੋਖਾ ਹੈ। ਸੰਸਾਰ ਦੇ ਵਿੱਚ ਮਿੱਤਰ ਬਥੇਰੇ ਆ, ਪਰ ਮਹਾਰਾਜ ਕਹਿੰਦੇ ਬੰਦਿਆਂ ਨੂੰ ਧੋਖਾ ਜੀਵਨ ਦੇ ਵਿੱਚ ਮਿਲਦਾ, ਮਨੁੱਖ ਦੁਖੀ ਹੁੰਦਾ। ਸਤਿਗੁਰੂ ਨੇ ਸਾਨੂੰ ਸਮਝਾਇਆ ਕਿ ਆਓ ਮੈਂ ਤੁਹਾਨੂੰ ਦੱਸਦਾ ਵੀ ਅਸਲੀ ਮਿੱਤਰ ਕੌਣ ਹੈ।
ਕਿਉਂਕਿ ਦੁਨੀਆ ਦੇ ਜਿਹੜੇ ਮਿੱਤਰ ਆ, ਜਿਨ੍ਹਾਂ ਦੀ ਜ਼ਿਆਦਾ ਕਰਕੇ ਅਸਲੀਅਤ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਾਹੋਂ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੇ। ਜੇ ਬੰਦਾ ਕੋਈ ਆਸ ਕਰਕੇ ਜਾਂਦਾ ਨਾ ਕਿਸੇ ਮਿੱਤਰ ਕੋਲ, ਉਹ ਫਿਰ ਅੱਗਿਓਂ ਜਵਾਬ ਦੇ ਦਿੰਦਾ ਵੀ ਭਾਈ ਇਹ ਕੰਮ ਮੈਂ ਨਹੀਂ ਕਰ ਸਕਦਾ, ਉਹ ਫਲਾਨਾ ਬੰਦਾ ਕਰ ਦੇ। ਪਰ ਸਤਿਗੁਰੂ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ ਵੀ ਇੱਦਾਂ ਦਾ ਮਿੱਤਰ ਹੈ ਜਿਹੜਾ ਦੁਨੀਆ ਦਾ ਕਿਹੜਾ ਕੰਮ ਨਹੀਂ ਉਹ ਜਿਹੜਾ ਨਹੀਂ ਕਰ ਸਕਦਾ। ਸੰਸਾਰ ਦੇ ਜਿਹੜੇ ਮਿੱਤਰ ਹੈ, ਠੀਕ ਹੈ, ਜਿਹਨਾਂ ਦੀ ਨਿਭ ਜਾਂਦੀ ਹੈ ਚੰਗੀ ਗੱਲ ਹੈ। ਮਹਾਰਾਜ ਕਹਿੰਦੇ ਭਾਈ ਪਰ ਕੋਈ ਬਿਰਲਾ ਹੀ ਜਾਣਦਾ ਹੈ ਵੀ ਸੰਸਾਰ ਦੇ ਵਿੱਚ ਅਸਲੀ ਮਿੱਤਰ ਕੌਣ ਹੈ। ਕੋਈ ਜਾਣੈ ਕਵਣ ਇਹਾਂ ਜਗ ਮੀਤ, ਵੀ ਇਸ ਸੰਸਾਰ ਦੇ ਵਿੱਚ ਅਸਲੀ ਮਿੱਤਰ ਕੌਣ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾਂ ਕੀ ਨਿਰਮਲ ਰੀਤ। ਜਿਹਦੇ ਉੱਪਰ ਉਹ ਕਿਰਪਾ ਕਰਦਾ ਉਹ ਇਸ ਜੁਗਤੀ ਨੂੰ ਸਮਝ ਲੈਂਦਾ ਤੇ ਉਹਦੇ ਜੀਵਨ ਦੀ ਜੁਗਤੀ, ਉਹਦਾ ਜੀਵਨ ਦਾ ਢੰਗ ਜਿਹੜਾ ਉਹ ਪਵਿੱਤਰ ਹੋ ਜਾਂਦਾ। ਗੁਰੂ ਸਾਹਿਬ ਜੀ ਨੇ ਸੱਤ ਰਿਸ਼ਤੇ ਪ੍ਰਮੁੱਖ ਉਹਨਾਂ ਦੀ ਮਿੱਤਰਤਾ ਦੀ ਗੱਲ ਕੀਤੀ। ਮਹਾਰਾਜ ਕਹਿੰਦੇ ਮਨੁੱਖ ਆਸ ਰੱਖਦਾ ਪਰ ਉਹਦੇ ਵਿੱਚੋਂ ਵੀ ਨਿਰਾਸ਼ ਹੁੰਦਾ ਹੈ। ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਾਂ ਬਾਪ, ਪਤਨੀ, ਪੁੱਤਰ, ਰਿਸ਼ਤੇਦਾਰ, ਇਸ਼ਟ ਮੀਤ ਪਿਆਰੇ ਮਿੱਤਰ, ਅਰ ਭਾਈ ਅਤੇ ਭਰਾ। ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤ ਹੈ ਕੋ ਨਾ ਸਹਾਈ। ਪਰ ਆਖਰ ਵਿੱਚ ਤੇਰਾ ਕੋਈ ਸਾਥ ਨਹੀਂ ਦੇਗਾ। ਤੇ ਅਸਲ ਮਿੱਤਰ ਜਿਹੜਾ ਹੈ ਨਾ ਉਹ ਸਤਿਗੁਰੂ ਹੈ। ਮਹਾਰਾਜ ਕਹਿੰਦੇ ਨਾ ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਹਉ ਰਹਿ ਨਾ ਸਕਾਂ ਬਿਨ ਦੇਖਾਂ ਮੇਰੀ ਮਾਈ। ਸੰਸਾਰ ਦੇ ਮਿੱਤਰ ਬਹੁਤ ਕੀਤੇ, ਕਹਿੰਦੇ ਮਿੱਤਰ ਘਨੇਰੇ ਕਰ ਥਕੀ ਮੇਰਾ ਦੁੱਖ ਕਾਟੇ ਕੋਈ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਐਸਾ ਮੀਤ ਕਰੋ ਸਭ ਕੋਏ। ਕਹਿੰਦੇ ਸਾਰਿਆਂ ਨੂੰ ਮੈਂ ਕਹਿ ਰਿਹਾ ਕਿ ਆਓ ਵੀ ਇਦਾਂ ਦਾ ਮਿੱਤਰ ਬਣਾਓ। ਐਸਾ ਮੀਤ ਕਰੋ ਸਭ ਕੋਏ, ਜਾਂ ਤੇ ਬਿਰਥਾ ਕੋਏ ਨਾ ਹੋਏ। ਵੀ ਜਿਹਦੇ ਕੋਲ ਆ ਕੇ ਤੁਸੀਂ ਨਿਰਾਸ਼ ਨਹੀਂ ਜਾਓਗੇ, ਉਹ ਤੁਹਾਡੇ ਉੱਪਰ ਬੜੀ ਕਿਰਪਾ ਕਰੇਗਾ, ਤੁਹਾਡੇ ਤੇ ਰਹਿਮਤ ਕਰੇਗਾ।
ਜਾਂ ਤੇ ਬਿਰਥਾ ਕੋਈ ਨਾ ਹੈ। ਕਹਿੰਦੇ ਨਾ ਬੰਦਾ ਕਹਿੰਦਾ ਮੇਰਾ ਮਿੱਤਰ ਆ ਵੀ ਮੈਨੂੰ ਕਦੇ ਜਵਾਬ ਨਹੀਂ ਦੇਗਾ, ਚਲੇ ਜਾਂਦਾ। ਉਹ ਕਹਿੰਦਾ ਭਾਈ ਮੈਂ ਇਹ ਕੰਮ ਨਹੀਂ ਕਰ ਸਕਦਾ, ਹੋਰ ਕੰਮ ਦੱਸ ਦੇ, ਸਿੱਧਾ ਜਵਾਬ ਨਹੀਂ ਦਿੱਤਾ। ਪਰ ਸਤਿਗੁਰੂ ਕਹਿੰਦੇ ਐਸਾ ਮੀਤ ਕਰੋ ਸਭ ਕੋਈ। ਮਹਾਰਾਜ ਤਾਂ ਇੱਥੋਂ ਤੱਕ ਕਹਿੰਦੇ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੇ ਮਿੱਤਰ ਅਸਾਡੜੇ ਸਹੀ। ਜੋ ਮਿੱਤਰ ਆ ਕਹਿੰਦੇ ਜਿਹੜੇ ਨਾਲ ਬੈਠਣ ਨਾਲ ਸਾਡੀ ਭੈੜੀ ਮੱਤ ਖਤਮ ਹੋ ਜਾਂਦੀ। ਹੁਣ ਅਸਲੀ ਮਿੱਤਰ ਉਹ ਆ ਨਾ ਸਾਧ ਸੰਗਤ ਜੀ ਜਿਹੜਾ ਸਾਡੇ ਔਗਣ ਦੱਸਦੇ, ਤੇ ਜਿਹੜਾ ਸਾਡੀਆਂ ਤਾਰੀਫਾਂ ਕਰੇਗਾ ਤੇ ਸਾਡੇ ਗੁਣਾਂ ਨੂੰ ਔਗਣਾਂ ਨੂੰ ਛੁਪਾਈ ਜਾਏਗਾ ਤੇ ਕੰਡਿਆਂ ਨੂੰ ਫੁੱਲ ਕਹੀ ਜਾਏਗਾ, ਤੇ ਫਿਰ ਅਸੀਂ ਧੋਖੇ ਦੇ ਵਿੱਚ ਆ। ਕਹਿੰਦੇ ਇਦਾਂ ਦਾ ਭਾਈ ਮਿੱਤਰ ਇਦਾਂ ਦਾ ਕਰੋ। ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ ਮਿੱਤਰ ਅਸਾਡੜੇ ਸਹੀ, ਹਉ ਟੁਟੇਂਦੀ ਜਗ ਸਵਾਇਆ ਜਨ ਨਾਨਕ ਵਿਰਲੇ ਕੀ। ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ ਦੁਨਿਆਵੀ ਰਿਸ਼ਤੇ ਆ ਨਾ, ਜੋ ਮੈਂ ਬੇਨਤੀ ਕਰ ਰਿਹਾ ਸੀ, ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤ ਹੈ ਕੋ ਨਾ ਸਹਾਈ। ਫਿਰ ਬੰਦਾ ਕਹਿੰਦਾ ਮੈਨੂੰ ਕੀ ਦੁਨੀਆ ਦੀ ਲੋੜ ਹੈ। ਜਿਹਨੂੰ ਨਾ ਉਹ ਹੰਕਾਰ ਹੋ ਜਾਂਦਾ ਧਨ ਦੌਲਤ ਦਾ, ਉਹ ਕਹਿੰਦਾ ਮੇਰੇ ਕੋਲ ਤਾਂ ਦੌਲਤ ਬੜੀ ਹੈ, ਇਹੀ ਮੇਰਾ ਮਿੱਤਰ ਹੈ। ਮੁਕਤ ਮਾਲ ਮੋਤੀਆਂ ਦੀਆਂ ਮਾਲ, ਮਤਲਬ ਉਹੀ ਚੱਲਦਾ ਸੀ ਪੁਰਾਣੇ, ਮੁਕਤ ਮਾਲ ਕਨਕ ਸੋਨਾ ਲਾਲ ਹੀਰਾ, ਮਨ ਰੰਜਨ ਕੀ ਮਾਇਆ, ਹਾ ਹਾ ਕਰਤ ਬਿਹਾਨੀ ਅਬਦੇ ਤਾਂ ਮਹਿ ਸੰਤੋਖ ਨਾ ਪਾਇਆ। ਸਤਿਗੁਰੂ ਕਹਿੰਦੇ ਅਸਲੀ ਮਿੱਤਰ ਜਿਹੜਾ ਨਾ, ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਉਹ ਆਖਰ ਤੱਕ ਨਿਭਦਾ ਹੈ, ਆਖਰ ਤੱਕ। ਆ ਜਿਹੜੇ ਦੁਨੀਆ ਦੇ ਰਿਸ਼ਤੇ ਆ ਨਾ, ਇਹ ਸਿਰਫ ਸਰੀਰ ਤੱਕ ਸੀਮਤ ਹੈ, ਵੱਧ ਤੋਂ ਵੱਧ ਸ਼ਮਸ਼ਾਨ ਘਾਟ ਤੱਕ ਚਲੇ ਜਾਣ, ਪਰ ਸਤਿਗੁਰੂ ਦਾ ਰਿਸ਼ਤਾ ਜਿਹੜਾ ਜਿੰਦ ਤੱਕ ਨਿਭਦਾ, ਤੇ ਸਤਿਗੁਰੂ ਕਿਰਪਾ ਕਰਦੇ, ਬਖਸ਼ਿਸ਼ ਕਰਦੇ। ਆ ਸਮਝਾ ਰਹੇ ਕਹਿੰਦੇ ਐਸਾ ਮੀਤ ਕਰੋ ਸਭ ਕੋਏ, ਜਾਂ ਤੇ ਬਿਰਥਾ ਕੋਏ ਨਾ ਹੋਏ। ਜਿਨ੍ਹਾਂ ਨੇ ਸਤਿਗੁਰੂ ਨੂੰ ਮਿੱਤਰ ਬਣਾਇਆ, ਸਤਿਗੁਰੂ ਨੂੰ ਸੱਜਣ ਬਣਾਇਆ। ਪੜ੍ਹਦੇ ਨਾ ਰੋਜ਼, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਆਗ ਦੀ ਮੂਰਤ, ਬੈਰਾਗ ਦੀ ਮੂਰਤ, ਪ੍ਰੇਮ ਦੀ ਮੂਰਤ, ਸਹਿਜ ਦੀ ਮੂਰਤ ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਉਹਨਾਂ ਦਾ ਸਿੱਖ ਹੋਇਆ ਇੱਕ ਬਿਹਾਰ ਦੇ ਵਿੱਚ ਸਸਰਾਮ ਹੈ, ਉੱਥੇ ਦਾ ਰਹਿਣ ਵਾਲਾ ਸੀ। ਤੇ ਪੁਰਾਣੇ ਸਮਿਆਂ ਵਿੱਚ ਉਹ ਸਿੱਖ ਜਿਹੜੇ ਸਨ ਮੁਖੀਆ ਬਣ ਕੇ ਆਪਣੇ ਜਿੰਨੇ ਆਲੇ ਦੁਆਲੇ ਸਿੱਖ ਰਹਿੰਦੇ ਹੁੰਦੇ ਸਨ ਉਹਨਾਂ ਕੋਲੋਂ ਕਾਰ ਭੇਟਾ ਇਕੱਠੀ ਕਰਨੀ ਤੇ ਉਹ ਸਾਰਾ ਕੁਝ ਫਿਰ ਸਤਿਗੁਰੂ ਜੀ ਦੇ ਦਰਬਾਰ ਪਹੁੰਚਾਉਣਾ ਅਨੰਦਪੁਰ ਸਾਹਿਬ। ਉਹ ਸਿੱਖ ਦਾ ਨਾਮ ਸੀ ਚਾਚਾ ਫੱਗੂ ਕਰਕੇ ਇਤਿਹਾਸ ਵਿੱਚ ਆਇਆ। ਤੇ ਉਹ ਕਿੰਨੀ ਮਿੱਤਰਤਾ, ਕਿੰਨਾ ਪਿਆਰ ਆਪਣੇ ਸਤਿਗੁਰੂ ਨਾਲ ਕਰਦਾ। ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨੇ ਆਪਣਾ ਘਰ ਬਣਾਇਆ। ਦੇਖੋ ਭਾਵਨਾ, ਜਦੋਂ ਘਰ ਬਣਾਇਆ ਤੇ ਘਰ ਤਾਂ ਛੋਟਾ ਜਿਹਾ ਸੀ ਪਰ ਦਰਵਾਜ਼ਾ ਬਹੁਤ ਵੱਡਾ ਬਣਾਇਆ। ਪਿੰਡ ਵਾਲੇ ਹੱਸਦੇ ਆ, ਕਹਿੰਦੇ ਚਾਚਾ ਵੀ ਘਰ ਬੜਾ ਛੋਟਾ ਜਿਹਾ ਤੇ ਦਰਵਾਜ਼ਾ ਏਡਾ ਵੱਡਾ ਬਣਾਇਆ। ਉਹ ਹੱਥ ਜੋੜਦਾ ਲੋਕਾਂ ਨੂੰ, ਕਹਿੰਦਾ ਵੀ ਮੈਂ ਆਪਣੇ ਸਤਿਗੁਰੂ ਨੂੰ ਯਾਦ ਕਰਦਾ, ਮੈਂ ਓਨੇ ਤੱਕ ਗ੍ਰਹਿ ਪ੍ਰਵੇਸ਼ ਨਹੀਂ ਕਰਨਾ ਜਿੰਨੇ ਤੱਕ ਸਤਿਗੁਰੂ ਨਹੀਂ ਆਉਂਦੇ। ਤੇ ਸਤਿਗੁਰੂ ਆਉਣਗੇ ਤੇ ਘੋੜੇ ਸਮੇਤ ਸਤਿਗੁਰੂ ਮੇਰੇ ਘਰ ਆਉਣ। ਲੋਕੀ ਹੱਸਦੇ ਆ, ਕਿੱਥੇ ਪੰਜਾਬ ਕਿੱਥੇ ਸਸਰਾਮ, ਪਰ ਉਹ ਦੂਰ ਨਹੀਂ ਹੈ ਜਦੋਂ ਅਸੀਂ ਯਾਦ ਕਰਦੇ ਹਾਂ ਸਤਿਗੁਰੂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਪਰਿਵਾਰ ਦੇ ਨਾਲ ਪਟਨਾ ਸਾਹਿਬ ਜਾ ਰਹੇ ਆ ਤੇ ਪਰਿਵਾਰ ਨੂੰ ਇੱਕ ਜਗ੍ਹਾ ਰੋਕ ਕੇ ਸਤਿਗੁਰੂ ਮਹਾਰਾਜ ਸਸਰਾਮ ਚਲੇ ਗਏ, ਉਸ ਪਿੰਡ ਗਏ। ਜਿਹੜੇ ਲੋਕ ਮਖੌਲ ਕਰਦੇ ਸੀ ਪਤਾ ਲੱਗ ਗਿਆ ਗੁਰੂ ਸਾਹਿਬ ਆਇਆ, ਸਾਰਾ ਹੀ ਪਿੰਡ ਕੀ ਇਲਾਕਾ ਵੀ ਇਕੱਠਾ ਹੋ ਗਿਆ ਤੇ ਬੜਾ ਕਿੰਨਾ ਉਹਦਾ ਮਾਣ ਵਧਿਆ ਵੀ ਗੁਰੂ ਸਾਹਿਬ ਆਏ ਆ। ਤੇ ਉਹ ਗੁਰੂ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਬਿਨ ਬੋਲਿਆਂ ਸਭ ਕੁਝ ਜਾਣ, ਇੱਕ ਭਾਵਨਾ ਜਿਹੜੀ ਹੁੰਦੀ। ਤੇ ਸਤਿਗੁਰੂ ਜੀ ਘੋੜੇ ਸਮੇਤ ਉਹਦੇ ਘਰ ਪ੍ਰਵੇਸ਼ ਕੀਤਾ। ਵਿਹੜਾ ਸੀ ਤੇ ਵਿਹੜੇ ਦੇ ਵਿੱਚ ਦੀਵਾਨ ਲੱਗਾ, ਸੰਗਤਾਂ ਬੈਠੀਆਂ, ਅਰਦਾਸਾਂ ਹੁੰਦੀਆਂ ਸੀ, ਜੋ ਜੋ ਭੇਟਾ ਕਰਦਾ ਸੀ ਉਹਦੀ ਉਹਦੀ ਅਰਦਾਸ ਹੋ ਰਹੀ ਸੀ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪੁੱਛਦੇ ਆ, ਕਹਿਣ ਲੱਗੇ ਚਾਚਾ ਫੱਗੂ ਵੀ ਜਿੰਨੀ ਭੇਟਾ ਆਈ ਸੀ ਸਾਰੀ ਦੇਤੀ? ਕਹਿੰਦਾ ਹਾਂ ਸੱਚੇ ਪਾਤਸ਼ਾਹ, ਜੋ ਆਇਆ ਸੀ ਨਾ ਸਾਰਾ ਕੁਝ, ਜਿੰਨੇ ਜਿੰਨੇ ਸਿੱਖਾਂ ਨੇ ਕਾਰ ਭੇਟਾ ਦਿੱਤੀ ਸੀ ਸਾਰਾ ਕੁਝ ਆਪ ਜੀ ਨੂੰ ਦੱਸ ਦਿੱਤਾ ਤੇ ਅਰਦਾਸ ਹੋਈ ਹੈ। ਮਹਾਰਾਜ ਕਹਿੰਦੇ ਕੁਛ ਤਾਂ ਛਪਾਇਆ, ਕੁਛ ਤਾਂ ਛਪਾਇਆ। ਕਹਿਣ ਲੱਗਾ ਨਹੀਂ ਸਤਿਗੁਰੂ, ਜੇ ਮੈਂ ਭੁੱਲਦਾ ਤੇ ਤੁਸੀਂ ਯਾਦ ਕਰਾ ਦਿਓ। ਤੇ ਕਹਿਣ ਲੱਗੇ ਵਿਹੜੇ ਦੇ ਵਿੱਚ ਨਾ ਇੱਕ ਬੇਰੀ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪੁੱਛਦੇ ਆ, ਕਹਿੰਦੇ ਆ ਬੇਰੀ ਕਿੱਥੋਂ ਆਈ?
ਹੱਥ ਜੁੜ ਗਏ, ਖੜਾ ਹੋ ਗਿਆ, ਕਹਿਣ ਲੱਗਾ ਹਾਂ ਸਤਿਗੁਰ ਮਹਾਰਾਜ। ਤੇ ਸੰਗਤਾਂ ਨੂੰ ਵੀ ਹੋ ਗਿਆ ਵੀ ਇਹ ਬੇਰੀ ਦਾ ਕੀ ਮਤਲਬ, ਇਹਦੀ ਰਮਜ ਕੀ ਹੈ। ਮਹਾਰਾਜ ਕਹਿੰਦੇ ਤੂੰ ਦੱਸ, ਸੰਗਤ ਨੂੰ ਵੀ ਦੱਸ ਦੇ। ਕਹਿਣ ਲੱਗਾ ਮੈਂ ਨਾ ਘਰ ਘਰ ਜਾਂਦਾ ਸੀ ਕਾਰ ਭੇਟਾ ਕਰਨ, ਕਾਰ ਭੇਟ ਲੈਣ ਜਾਂਦਾ ਸੀ। ਤੇ ਜਿਸ ਵੇਲੇ ਕਾਰ ਭੇਟ ਲੈਣ ਜਾਂਦਾ ਸੀ ਤੇ ਇੱਕ ਨਾ ਪਰਿਵਾਰ ਦੇ ਵਿੱਚ ਮੈਂ ਸਵੇਰੇ ਸਵੇਰੇ ਚਲਾ ਗਿਆ ਤੇ ਉਹ ਬੀਬੀ ਜਿਹੜੀ ਸੀ ਨਾ ਝਾੜੂ ਲਾ ਰਹੀ ਸੀ, ਝਾੜੂ ਲਾ ਰਹੀ ਸੀ। ਤੇ ਉਹਨਾਂ ਆਖਿਆ ਬਾਬਾ ਜੀ ਬਾਅਦ ਵਿੱਚ ਆਇਓ। ਉਹ ਕਹਿੰਦੇ ਮੈਂ ਥੋੜ੍ਹੀ ਦੇਰ ਬਾਅਦ ਫਿਰ ਚਲਾ ਗਿਆ ਚੱਕਰ ਲਾ ਕੇ। ਤੇ ਉਹਨੂੰ ਗੁੱਸਾ ਆ ਗਿਆ ਤੇ ਕਹਿੰਦੀ ਕੁਛ ਨਹੀਂ ਹੈਗਾ ਸਾਡੇ ਕੋਲ। ਕਹਿੰਦਾ ਜੋ ਹੈਗਾ ਦੇ ਦੇ। ਕਹਿੰਦੇ ਉਹਨਾਂ ਨੇ ਜਿੰਨਾ ਕੂੜਾ ਸੀ ਇਕੱਠਾ ਕਰਕੇ ਨਾ ਮੇਰੀ ਝੋਲੀ 'ਚ ਪਾਤਾ, ਮੈਂ ਝੋਲੀ ਅੱਗੇ ਕਰ ਮੈਂ ਲੈ ਕੇ ਆ ਗਿਆ ਤੇ ਮਿੱਟੀ ਮਿੱਟੀ ਛਾਣਦਾ ਰਿਹਾ ਤੇ ਮਿੱਟੀ ਦੇ ਵਿੱਚੋਂ ਨਾ ਇੱਕ ਗਿਟਕ ਮਿਲੀ ਬੇਰ ਦੀ। ਤੇ ਮੈਂ ਕਿਹਾ ਚਲੋ ਜੋ ਦਿੱਤਾ ਗੁਰੂ ਨੂੰ ਦਿੱਤਾ ਨਾ, ਤੇ ਮੈਂ ਇੱਥੇ ਧਰਤੀ 'ਚ ਦੱਬ ਦਿੱਤੀ ਤੇ ਹੌਲੀ ਹੌਲੀ ਐਡੀ ਵੱਡੀ ਬੇਰੀ ਬਣ ਗਈ। ਮਹਾਰਾਜ ਕਹਿੰਦੇ ਬੇਰ ਖਿਲਾਓ ਸੰਗਤਾਂ ਨੂੰ। ਕਹਿਣ ਦਾ ਭਾਵ ਹੈ ਕਿ ਗੁਰੂ ਇੰਨਾ ਪਿਆਰ ਕਰਦਾ ਹੈ, ਸਤਿਗੁਰ ਸਿੱਖ ਕੀ ਕਰਹਿ ਪ੍ਰਿਤਪਾਲ ਸੇਵਕ ਕੋ ਗੁਰ ਸਦਾ ਦਿਆਲ। ਉਹ ਐਡੀ ਕਿਰਪਾ ਕਰਦਾ, ਐਡੀ ਬਖਸ਼ਿਸ਼ ਕਰਦਾ। ਤੇ ਸਿਰਫ ਭਾਵਨਾ ਜਿਹੜੀ ਸਾਡੀ ਜਦੋਂ ਗੁਰੂ ਦੇ ਨਾਲ ਪਿਆਰ ਬਣਦਾ ਤੇ ਗੁਰੂ ਪਿੱਛੇ ਨਹੀਂ ਹਟਦਾ। ਜੇ ਅਸੀਂ ਅੱਜ ਭਾਵਨਾ ਬਣਾਈ ਹੈ ਨਾ ਤੇ ਗੁਰੂ ਦੇ ਕੋਲੋਂ ਮੰਗਦੇ ਹਾਂ, ਜੋ ਮੰਗਦੇ ਹਾਂ ਸਤਿਗੁਰੂ। ਕਈ ਲੋਕ ਨਾ ਨਸ਼ੁਕਰੇ ਹੁੰਦੇ ਆ, ਸਾਰਾ ਕੁਝ ਲੈ ਕੇ ਵੀ ਲਓ ਜੀ ਵਾਹਿਗੁਰੂ ਨੇ ਸਾਨੂੰ ਨਹੀਂ ਦਿੱਤਾ, ਸਾਡੇ ਤੇ ਕਿਰਪਾ ਨਹੀਂ ਕੀਤੀ। ਤੇ ਉਹ ਪ੍ਰਮਾਤਮਾ ਮੰਗਣ ਦਾ ਮੰਗਣ ਦੀ ਸਾਨੂੰ ਜਾਚ ਵੀ ਹੋਣੀ ਚਾਹੀਦੀ। ਉਹ ਦੇਣ ਵਾਲੇ ਨੇ ਤਾਂ ਆਪਣਾ ਸੀਸ ਵੀ ਦੇ ਦਿੱਤਾ। ਜਦੋਂ ਆਏ ਨਾ ਕਸ਼ਮੀਰੀ ਪੰਡਤ, ਤੇ ਉਹ ਤਾਂ ਆਵੋ ਤਾਂ ਸਹੀ, ਮੰਗੋ ਤਾਂ ਸਹੀ, ਦੇਣ ਵਾਲੇ ਤਾਂ ਸਭ ਕੁਝ ਦੇ ਦਿੰਦਾ। ਮਹਾਰਾਜ ਕਹਿੰਦੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵ। ਉਹ ਇਦਾਂ ਦਾ ਮਿੱਤਰ ਹੈ। ਮਹਾਰਾਜ ਕਹਿੰਦੇ ਭਾਈ ਐਸਾ ਮੀਤ ਕਰੋ ਸਭ ਕੋਏ, ਜਾਂ ਤੇ ਬਿਰਥਾ ਕੋਏ ਨਾ ਹੋਏ। ਉਹ ਤੋਂ ਕੋਈ ਨਿਰਾਸ਼ ਨਹੀਂ ਜਾ ਸਕਦਾ, ਖਾਲੀ ਹੱਥ ਨਹੀਂ ਜਾ ਸਕਦਾ, ਉਹ ਝੋਲੀਆਂ ਭਰ ਦਿੰਦਾ। ਐਸਾ ਮੀਤ ਕਰੋ ਸਭ ਕੋਈ। ਮਿੱਤਰ ਬਹੁਤ ਹੈ ਸੰਸਾਰ ਦੇ ਵਿੱਚ। ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਰਹਿਮਤ ਕੀਤੀ ਸਾਡੇ ਉੱਪਰ। ਇਤਿਹਾਸ ਦੇ ਵਿੱਚ ਨਾ ਇੱਕ ਮਿੱਤਰਤਾ ਦੀ ਗੱਲ ਹੁੰਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਰਮ ਸੇਵਕ ਹੋਏ ਆ ਭਾਈ ਬਿਧੀ ਚੰਦ ਜੀ। ਭਾਈ ਬਿਧੀ ਚੰਦ ਦਾ ਪਿਆਰ ਹੋ ਗਿਆ ਸੀ ਕਿਸੇ ਪ੍ਰਭੂ ਪਿਆਰੇ ਦੇ ਨਾਲ, ਉਹਦਾ ਨਾਮ ਸੀ ਸਾਈਂ ਸੁੰਦਰ ਸ਼ਾਹ। ਤੇ ਬੜੀ ਉਹਨਾਂ ਦੀ ਮਿੱਤਰਤਾ ਹੋ ਗਈ, ਇੱਥੋਂ ਤੱਕ ਮਿੱਤਰਤਾ ਪਹੁੰਚ ਗਈ ਵੀ ਜੇ ਆਪਾਂ ਸੰਸਾਰ ਤੋਂ ਵੀ ਜਾਣਾ ਹੈ ਨਾ ਤੇ ਇਕੱਠੇ ਜਾਣਾ। ਕਿੱਥੇ ਉਹ ਕੀਰਤਪੁਰ ਸਾਹਿਬ ਰਹਿੰਦਾ ਹੈ ਭਾਈ ਬਿਧੀ ਚੰਦ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ, ਤੇ ਉਹ ਦਿਓਬੰਦ ਵਿੱਚ ਰਹਿੰਦਾ ਦਿਓਬੰਦ। ਤੇ ਜੇ ਗੁਰੂ ਮਹਾਰਾਜ ਕੋਲੋਂ ਆਗਿਆ ਮੰਗਦਾ ਭਾਈ ਬਿਧੀ ਚੰਦ, ਗੁਰੂ ਮਹਾਰਾਜ ਜੀ ਸਾਡੀ ਮਿੱਤਰਤਾ ਤੇ ਮੈਂ ਉੱਥੇ ਜਾ ਰਿਹਾ।
ਤੇ ਮਹਾਰਾਜ ਕਹਿੰਦੇ ਭਾਈ ਤੂੰ ਤਾਂ ਆਪਣੀ ਮਿੱਤਰਤਾ ਨਿਭਾ ਲਈ, ਪਰ ਇੱਧਰ ਤਾਂ ਸੰਗਤ ਵਿੱਚ ਇੱਕ ਸਿਦਕੀ ਸਿੱਖ ਦੀ ਘਾਟ ਪੈ ਗਈ, ਸਿਦਕੀ ਸਿੱਖ ਦੀ। ਕਿਉਂਕਿ ਗੁਰੂ ਮਹਾਰਾਜ ਦਾ ਕਹਿਣਾ ਹੈ, ਜੇ ਕਿਸੇ ਪਰਿਵਾਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਨਾ, ਉਹ ਸਿੱਖੀ ਦੇ ਪਰਿਵਾਰ ਦੇ ਵਿੱਚ ਵਾਧਾ ਹੁੰਦਾ। ਜੇ ਕੋਈ ਦੁਨੀਆ ਤੋਂ ਜਾਂਦਾ ਤੇ ਉਹ ਘਾਟ ਜਿਹੜੀ ਆ ਸਿੱਖੀ ਦੇ ਪਰਿਵਾਰ ਦੇ ਵਿੱਚ ਪੈਂਦੀ। ਜਦੋਂ ਅਸੀਂ ਪਰਿਵਾਰ ਦੇ ਤੌਰ ਤੇ ਵਿਚਰਦੇ ਹਾਂ, ਜਦੋਂ ਅੰਮ੍ਰਿਤ ਛਕਾਇਆ ਜਾਂਦਾ ਨਾ, ਇਹ ਕਿਹਾ ਜਾਂਦਾ ਵੀ ਅੱਜ ਤੁਸੀਂ ਇੱਕ ਪਰਿਵਾਰ ਦੇ ਮੈਂਬਰ ਹੋ, ਸਾਰੇ ਅਸੀਂ ਇੱਕ ਪਰਿਵਾਰ ਦੇ ਮੈਂਬਰ ਹਾਂ। ਸਾਡਾ ਸਾਂਝਾ ਪਿਤਾ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਡੀ ਸਾਹਿਬ ਕੌਰ, ਅਸੀਂ ਆਨੰਦਪੁਰ ਸਾਹਿਬ ਦੇ ਵਾਸੀ ਹਾਂ। ਤੇ ਉਹ ਇੰਨੀ ਕਿਰਪਾ ਕਰਦਾ, ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ ਵੀ ਇੱਦਾਂ ਦਾ ਮਿੱਤਰ ਬਣਾਓ ਜੇ ਤੋਂ ਨਿਰਾਸ਼ ਕੋਈ ਨਹੀਂ ਜਾਂਦਾ। ਐਸਾ ਮੀਤ ਕਰੋ ਸਭ ਕੋਏ, ਜਾਂ ਤੇ ਬਿਰਥਾ ਕੋਏ ਨਾ ਹੋਏ। ਰਹਾਉ। apne lobh kau keeno meet. ਸਾਡਾ ਸਵਾਰਥ ਹੁੰਦਾ ਨਾ, ਤੇ ਅਸੀਂ ਗੁਰੂ ਨੂੰ ਯਾਦ ਕਰਦੇ ਹਾਂ। ਮੈਂ ਤੁਹਾਡੀ ਨਹੀਂ ਗੱਲ ਕਰ ਰਿਹਾ ਕਿਉਂਕਿ ਆਪ ਸੰਗਤ ਕਰਦੇ, ਸੰਗਤੀ ਜੀਵਨ ਜਿਹੜਾ ਸੰਗਤ ਕਰਦੇ, ਸੇਵਾ ਕਰਦੇ, ਉਹਨਾਂ ਨੂੰ ਜਿਹੜੇ ਲੋਕ ਜਦੋਂ ਕੰਮ ਪੈਂਦਾ ਉਦੋਂ ਹੀ ਰੱਬ ਨੂੰ ਯਾਦ ਕਰਨਾ। ਕਬੀਰ ਸਾਹਿਬ ਨੇ ਆਖਿਆ, ਕਬੀਰ ਕਾਮ ਪੈ ਹਰ ਸਿਮਰੀਏ ਐਸਾ ਸਿਮਰੋ ਮੀਤ। ਵੀ ਜੇ ਸਾਨੂੰ ਕੰਮ ਪੈ ਗਿਆ ਵੀ ਚਲੋ ਹੁਣ ਲੋੜ ਪੈ ਗਈ ਵੀ ਚਲੋ ਆਪਾਂ ਗੁਰਦੁਆਰੇ ਜਾਣਾ ਹੀ ਪੈਣਾ, ਵੀ ਕੋਈ ਚਾਰਾ ਨਹੀਂ ਚੱਲਦਾ, ਹੁਣ ਤਾਂ ਗੱਲ ਜਾਣਾ ਹੀ ਪੈਣਾ। ਚਲੋ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੂੰ ਆਪਣੇ ਸਵਾਰਥ ਵਾਸਤੇ ਵੀ ਆਇਆ ਨਾ, apne lobh kau keeno meet, ਆਪਣੇ ਲੋਭ ਵਾਸਤੇ, ਆਪਣੇ ਸਵਾਰਥ ਵਾਸਤੇ ਗੁਰੂ ਨੂੰ ਮਿੱਤਰ ਬਣਾ ਰਿਹਾ। apne lobh kau keeno meet. ਤੇ ਗੁਰੂ ਇੰਨਾ ਦਿਆਲੂ ਹੈ, ਸਗਲ ਮਨੋਰਥ ਮੁਕਤ ਪਦ ਦੀਤ, ਉਹਦੇ ਸਾਰੇ ਮਨੋਰਥ ਪੂਰੇ ਕਰ ਦਿੰਦਾ, ਉਹਨੂੰ ਵਿਕਾਰਾਂ ਤੋਂ ਮੁਕਤ ਕਰ ਦਿੰਦਾ, ਉਹਨੂੰ ਬਹੁਤ ਵੱਡੀ ਅਵਸਥਾ ਦਾ ਮਾਲਕ ਬਣਾ ਦਿੰਦਾ। ਇਸ ਕਰਕੇ ਮਹਾਰਾਜ ਕਹਿੰਦੇ ਆ, ਐਸਾ ਮੀਤ ਕਰੋ ਸਭ ਕੋਏ, ਜਾਂ ਤੇ ਬਿਰਥਾ ਕੋਏ ਨਾ ਹੋਏ। ਰਹਾਉ। ਆਪਣੇ ਸਵਾਏ ਹਿਰਦੇ ਲੈ ਧਾਰਿਆ। ਸਿਰਫ ਆਪਣੇ ਸਵਾਰਥ ਵਾਸਤੇ ਉਹਨੂੰ ਜਪਣ ਲੱਗ ਗਿਆ, ਉਹਨੂੰ ਹਿਰਦੇ ਵਿੱਚ ਯਾਦ ਕਰਦਾ। ਵੈਸੇ ਨਾ ਆਮ ਕਰਕੇ ਮਹਾਰਾਜ ਕਹਿੰਦੇ ਜਿਹੜੇ ਦੁੱਖ ਹੁੰਦੇ ਨਾ ਉਹ ਦਵਾਈ ਬਣ ਜਾਂਦੇ, ਤੇ ਸੁੱਖਾਂ ਦੇ ਵਿੱਚ ਬੰਦਾ ਭੁੱਲ ਜਾਂਦਾ। ਆਸਾ ਕੀ ਵਾਰ ਦਾ ਸ਼ਲੋਕ ਹੈ, ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖਾਂ ਦੇ ਵਿੱਚ ਆਮ ਕਰਕੇ ਬੰਦਾ ਭੁੱਲ ਜਾਂਦਾ, ਦੁੱਖ ਦਾਰੂ ਸੁੱਖ ਰੋਗ, ਸੁੱਖਾਂ ਦੇ ਵਿੱਚ ਭੁੱਲ ਗਿਆ ਤੇ ਰੋਗ ਬਣ ਗਏ।
ਪਰ ਕਹਿੰਦੇ ਜਦੋਂ ਯਾਦ ਕਰੇਂਗਾ ਨਾ, ਜਾਂ ਸੁਖ ਤਾਮ ਨਾ ਹੋਈ, ਜਦੋਂ ਇਹ ਕਹੇਗਾ ਨਾ ਤੂੰ ਕਰਤਾ ਕਰਨਾ ਮੈਂ ਨਾਹੀ ਜਾਂ ਹਉ ਕਰੀ ਨਾ ਹੋਈ, ਤੇ ਉਹ ਪ੍ਰਮਾਤਮਾ ਜਿਹੜਾ ਹੈ ਨਾ ਇੱਕ ਤਿਲ ਨਹੀਂ ਭੰਨੇ ਘਾਲੇ, ਥੋੜ੍ਹੀ ਜਿਹੀ ਕੀਤੀ ਹੋਈ ਭਗਤੀ ਨੂੰ ਵੀ ਉਹ ਵਿਅਰਥ ਨਹੀਂ ਜਾਣ ਦਿੰਦਾ। ਆਪਣੇ ਸਵਾਏ ਹਿਰਦੇ ਲਹਿ ਧਾਰਿਆ, ਸਿਰਫ ਆਪਣੇ ਮਨੋਰਥ ਵਾਸਤੇ, ਆਪਣੇ ਸਵਾਰਥ ਵਾਸਤੇ ਵੀ ਤੂੰ ਯਾਦ ਕਰਦਾ ਹੈ ਨਾ, ਦੁੱਖ ਦਰਦ ਰੋਗ ਸਗਲ ਬਿਦਾਰਿਆ, ਸਾਰੇ ਦੁੱਖ ਦਰਦ ਤੇਰੇ ਰੋਗ ਸਾਰੇ ਪ੍ਰਮਾਤਮਾ ਨੇ ਦੂਰ ਕਰ ਦਿੱਤੇ। ਰਸਨਾ ਗਿੱਧੀ ਬੋਲਤ ਰਾਮ, ਇਸ ਰਸਨਾ ਦੇ ਨਾਲ ਪ੍ਰਮਾਤਮਾ ਨੂੰ ਯਾਦ ਕਰਦਾ ਹੈ, ਰੱਬ ਨੂੰ ਯਾਦ ਕਰਦਾ ਹੈ। ਪੂਰਨ ਹੋਏ ਸਗਲੇ ਕਾਮ, ਸਾਰੇ ਕੰਮ ਜਿਹੜੇ ਆ ਕਹਿੰਦੇ ਤੇਰੇ ਪੂਰਨ ਹੋ ਜਾਣਗੇ ਜਦੋਂ ਉਹਨੂੰ ਤੂੰ ਯਾਦ ਕਰੇਂਗਾ। ਰਸਨਾ ਗਿੱਧੀ ਬੋਲਤ ਰਾਮ ਪੂਰਨ ਹੋਏ ਸਗਲੇ ਕਾਮ। ਬਸ਼ਰਤੇ ਕਿ ਸਾਡੇ ਅੰਦਰ ਭਾਵਨਾ ਹੋਵੇ, ਸਾਡੇ ਅੰਦਰ ਸ਼ਰਧਾ ਹੋਵੇ। ਤੇ ਗੁਰੂ ਬਹੁਤ ਸਮਰੱਥ ਹੈ, ਗੁਰੂ ਬਹੁਤ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਕਿ ਉਹਨੂੰ ਯਾਦ ਤਾਂ ਕਰੀਏ। ਮੈਂ ਇਤਿਹਾਸ ਪੜ੍ਹ ਰਿਹਾ ਸੀ, ਮੈਂ ਆਪ ਜੀ ਦੇ ਨਾਲ ਸਾਂਝੀ ਕਰਦਾ ਸਾਖੀ। ਇੱਕ ਨਾ ਗੁਰੂ ਸਾਹਿਬ ਜੀ ਦੇ ਕੋਲ ਆਇਆ ਸਿੱਖ, ਤੇ ਉਹ ਨੌਕਰੀ ਕਰਦਾ ਸੀ ਉਸ ਸਮੇਂ ਦੇ ਵਿੱਚ, ਫੌਜ ਦੀ ਨੌਕਰੀ ਕਰਦਾ, ਕੱਪੜੇ ਧੋਂਦਾ ਉਹਨਾਂ ਦੇ, ਫੌਜੀ ਫੌਜੀਆਂ ਦੇ ਕੱਪੜੇ ਧੋਂਦਾ, ਧੋਬੀ ਸੀ। ਜਦੋਂ ਅਨੰਦਪੁਰ ਸਾਹਿਬ ਆਇਆ ਤੇ ਇੱਕ ਦਿਨ ਦਰਬਾਰ ਦੇ ਵਿੱਚ ਆਖਿਆ ਤੇ ਮਨ ਵਿੱਚ ਕੁਝ ਮੰਗਣ ਦੀ ਤਾਂਘ ਆਈ, ਪਰ ਬੈਠਾ ਜਿੱਦਾਂ ਤੁਸੀਂ ਬੈਠੇ ਹੋ ਤੇ ਕੀਰਤਨ ਹੋ ਰਿਹਾ ਸੀ ਤੇ ਸ਼ਬਦ ਪੜ੍ਹਿਆ ਜਾ ਰਿਹਾ ਸੀ, ਉਹਦੇ ਮਨ ਵਿੱਚ ਸੀ ਕਿ ਮੈਂ ਮਾਇਆ ਮੰਗ ਲਾਂ ਗੁਰੂ ਸਾਹਿਬ ਕੋਲ। ਤੇ ਉਹ ਰਾਗੀ ਕੀਰਤਨ ਕਰ ਰਹੇ ਸੀ, ਬਾਬਾ ਮਾਇਆ ਸਾਥ ਨਾ ਹੋਵੇ। ਫਿਰ ਮਨ ਵਿੱਚ ਸੋਚਿਆ ਵੀ ਛੱਡੋ ਵੀ ਮੁਰ ਮਹਾ ਇਹ ਤਾਂ ਮਾਇਆ ਥੋੜ੍ਹੇ ਨਾਲ ਜਾਣੀ ਹੈ। ਫਿਰ ਦੂਸਰੇ ਦਿਨ ਕਿਹਾ ਵੀ ਚਲੋ ਘਰ ਘਰ ਮੰਗ ਲੈਂਦੇ ਹਾਂ। ਤੇ ਉਹ ਦੂਸਰੇ ਦਿਨ ਵੀ ਇੱਕ ਪ੍ਰਮਾਣ ਆ ਗਿਆ, ਫਰੀਦਾ ਕੋਠੇ ਮੰਡਪ ਮਾੜੀਆਂ, ਇਹ ਵੀ ਕੁਛ ਨਹੀਂ ਹੈ। ਫਿਰ ਇੱਕ ਦਿਨ ਤੀਸਰਾ ਦਿਨ ਆਇਆ ਤੇ ਉਸ ਦਿਨ ਪੜ੍ਹਿਆ ਜਾ ਰਿਹਾ ਸੀ, ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗ। ਨੀਕਾ ਕਹਿੰਦੇ ਚੰਗਾ, ਮੰਗਣਾ ਕੀ ਹੈ ਕਿ ਹਰੀ ਦਾ ਜਸ ਮੰਗ ਲਈ। ਜਦੋਂ ਹਰੀ ਨੂੰ ਮੰਗ ਲਿਆ ਸਭ ਕੁਝ ਮਿਲ ਜਾਣਾ। ਤੇ ਮਹਾਰਾਜ ਰੋਜ਼ ਦੇਖਦੇ ਆ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਰੋਜ਼ ਦੇਖਦੇ ਆ। ਹੁਣ ਗੁਰੂ ਮਹਾਰਾਜ ਭਾਵਨਾ ਨਾ ਗੁਰੂ ਤਾਂ ਜਾਣਦਾ ਹੈ। ਤੇ ਸਤਿਗੁਰੂ ਨੇ ਪੁੱਛਿਆ, ਕਹਿਣ ਲੱਗੇ ਭਾਈ ਤੈਨੂੰ ਕੁਛ ਚਾਹੀਦਾ? ਕਹਿਣ ਲੱਗਾ ਜੀ ਨਹੀਂ। ਦੋ ਵਾਰੀ ਪੁੱਛਿਆ, ਤਿੰਨ ਵਾਰੀ ਪੁੱਛਿਆ, ਕਹਿੰਦੇ ਪੁੱਛ, ਮੈਂ ਤਿੰਨ ਵਾਰੀ ਹੋ ਗਿਆ, ਹੁਣ ਪੁੱਛ ਲੈ, ਹੁਣ ਦੱਸ ਦੇ। ਕਹਿੰਦਾ ਮਹਾਰਾਜ ਮੈਂ ਜੋ ਮੰਗਾਂਗਾ ਦਿਓਗੇ?
ਕਹਿਣ ਲੱਗੇ ਭਾਈ ਗੁਰੂ ਨਾਨਕ ਦਾ ਘਰ ਹੈ ਤੇ ਇੱਥੇ ਖਾਲੀ ਕੋਈ ਵੀ ਨਹੀਂ ਜਾਂਦਾ, ਕੀ ਚਾਹੀਦਾ? ਮਹਾਰਾਜ ਮੈਨੂੰ ਕੁਛ ਵੀ ਨਹੀਂ ਚਾਹੀਦਾ, ਮੈਨੂੰ ਚਾਹੀਦਾ ਕਿ ਆਪ ਜੀ ਮੇਰੇ ਘਰ ਆ ਕੇ ਦਰਸ਼ਨ ਦਿਓ। ਰਹਿਣ ਵਾਲਾ ਕਿੱਥੇ ਦਾ? ਤਰਾਵੜੀ। ਹਰਿਆਣੇ ਜਾਂਦੇ ਨਾ, ਕਰਨਾਲ ਆਉਂਦਾ, ਕਰਨਾਲ ਦੇ ਕੋਲ ਤਰਾਵੜੀ ਹੈ, ਅੱਜ ਵੀ ਉੱਥੇ ਬਹੁਤ ਵੱਡਾ ਗੁਰਦੁਆਰਾ ਬਣਿਆ। ਕਹਿੰਦਾ ਜੀ ਤਰਾਵੜੀ ਰਹਿਣਾ। ਸਤਿਗੁਰੂ ਮਹਾਰਾਜ ਕਹਿੰਦੇ ਠੀਕ ਹੈ, ਮੈਂ ਤੇਰੇ ਘਰ ਆਊਂਗਾ। ਕਹਿਣ ਲੱਗਾ ਸਤਿਗੁਰੂ ਮਹਾਰਾਜ ਇੱਕ ਵਾਰੀ ਹੋਰ ਸੋਚ ਲਓ, ਮੈਂ ਕੱਲ੍ਹ ਪੁੱਛ ਲਾਂਗਾ, ਤੁਸੀਂ ਬੜੀ ਜਲਦੀ ਕਹਿ ਦਿੱਤਾ, ਤੁਹਾਡੇ ਬੜੇ ਰੁਝੇਵੇਂ ਹਨ, ਜੇ ਤੁਸੀਂ ਨਾ ਆਏ ਤਾਂ ਮੇਰਾ ਤਾਂ ਦਿਲ ਟੁੱਟ ਜਾਏਗਾ ਨਾ, ਤੁਸੀਂ ਇੱਕ ਦਿਨ ਹੋਰ ਸੋਚ ਲਓ। ਫਿਰ ਦੂਸ-, ਦੂਸਰੇ ਦਿਨ ਜਾਂਦਾ, ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ ਕੀ ਫਿਰ ਵਿਚਾਰ ਬਣਿਆ? ਕਹਿਣ ਲੱਗੇ ਮੈਂ ਆਊਂਗਾ। ਕਹਿਣ ਲੱਗਾ ਸੋਚ ਲਓ, ਮੈਂ ਗਰੀਬ ਹਾਂ, ਮੇਰਾ ਦਿਲ ਟੁੱਟ ਜਾਣਾ ਜੇ ਤੁਸੀਂ ਨਾ ਆਏ, ਵਾਅਦਾ ਕਰਨਾ ਤਾਂ ਪੱਕਾ ਕਰੋ। ਤੇ ਕਹਿਣ ਲੱਗੇ ਮੈਂ ਤਾਂ ਵਾਅਦਾ ਕਰ ਲਿਆ, ਜੋ ਮੈਂ ਕਿਹਾ ਝੂਠ ਨਹੀਂ ਬੋਲਾਂ, ਪਰ ਮੇਰੀ ਗੱਲ ਸੁਣ ਲਾ, ਜਦੋਂ ਮੈਂ ਆਊਂਗਾ ਤੂੰ ਮੈਨੂੰ ਪਹਿਚਾਣ ਲਏਗਾ? ਕਹਿਣ ਲੱਗਾ ਇਹ ਕਿੱਦਾਂ ਹੋ ਸਕਦਾ ਵੀ ਜਿਹਨੂੰ ਮੈਂ ਰੋਜ਼ ਯਾਦ ਕਰਨਾ, ਜਿਹਨੂੰ ਮੈਂ ਚੌਵੀ ਘੰਟੇ ਯਾਦ ਕਰਨਾ, ਤੇ ਉਹਨੂੰ ਮੈਂ ਭੁੱਲ ਕਿੱਦਾਂ ਸਕਦਾ? ਕਹਿੰਦੇ ਠੀਕ ਆ, ਮੈਂ ਆਊਂਗਾ ਤੇਰੇ ਕੋਲ। ਸਮਾਂ ਆ ਗਿਆ, ਕਸ਼ਮੀਰੀ ਪੰਡਤ ਆਏ, ਫਰਿਆਦ ਕੀਤੀ, ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਛੱਡਤਾ। ਹੁਣ ਉਹਦੇ ਮਨ ਵਿੱਚ ਆਇਆ, ਪਤਾ ਲੱਗਾ ਵੀ ਹੁਣ ਸਰਕਾਰੀ ਨੌਕਰੀ ਕਰਦਾ ਸੀ, ਖਬਰ ਆਉਂਦੀ ਸੀ, ਪਤਾ ਲੱਗ ਜਾਂਦਾ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਔਰੰਗਜ਼ੇਬ ਨੂੰ ਕੋਲ ਜਾ ਰਹੇ ਹਿੰਦੂਆਂ ਦੀ ਖਾਤਰ। ਉਹਨੂੰ ਮਨ ਵਿੱਚ ਆਇਆ ਵੀ ਗੁਰੂ ਸਾਹਿਬ ਆਉਂਦੇ ਮੈਨੂੰ ਮਿਲ ਕੇ ਜਾਣਗੇ, ਵੀ ਗੁਰੂ ਨੇ ਵਾਅਦਾ ਕੀਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਜਾਂਦੇ ਆ ਤੇ ਜੋ ਆਪਾਂ ਇਤਿਹਾਸ ਪੜ੍ਹਦੇ ਸੁਣਦੇ ਆ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਦੀ ਸ਼ਹਾਦਤ ਹੁੰਦੀ ਆ। ਭਾਵੇਂ ਆਪਾਂ ਉਹਨੂੰ ਕਹਿੰਦੇ ਆ ਚਾਂਦਨੀ ਚੌਂਕ। ਚੌਂਕ ਦਾ ਤਾਂ ਮਤਲਬ ਸਾਰਿਆਂ ਨੂੰ ਪਤਾ ਹੈ, ਚਾਂਦਨੀ ਦਾ ਮਤਲਬ ਕੀ ਹੁੰਦਾ? ਰੋਸ਼ਨੀ। ਪਰ ਹਨੇਰ ਛਾਇਆ ਸੀ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਵਿੱਚ। ਕਾਹਦਾ ਚਾਂਦਨੀ ਚੌਂਕ ਸੀ? ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ, ਮਤੀ ਦਾਸ, ਸਤੀ ਦਾਸ ਨੂੰ, ਦਿਆਲਾ ਜੀ ਨੂੰ ਸ਼ਹੀਦ ਕਰ ਦਿੱਤਾ। ਤੇ ਜਦੋਂ ਉਸ ਸਿੱਖ ਨੂੰ ਪਤਾ ਲੱਗਾ ਤੇ ਮਨ ਵਿੱਚ ਸੋਚਦਾ, ਦੇਵ ਦੇਵਾ ਰਾਮਾ, ਐਵੇਂ ਤੂੰ ਗੁਰੂ ਨਾਲ ਗੱਲ ਕਰ ਲਈ ਸੀ, ਗੁਰੂ ਤਾਂ ਸ਼ਹੀਦ ਹੋ ਗਏ। ਇੱਕ ਦਿਨ ਬੜਾ ਰੋਇਆ, ਅੰਦਰ ਵੜ ਕੇ ਬਹੁਤ ਰੋਇਆ। ਫਿਰ ਦੂਸਰੇ ਇੱਕ ਦਿਨ ਘਰੋਂ ਨਿਕਲਿਆ, ਕੱਪੜੇ ਲੈ ਕੇ ਧੋਣ ਜਾ ਰਿਹਾ ਨਦੀ ਤੇ। ਏਦਾਂ ਹੀ ਸ਼ਾਮ ਦਾ ਵਕਤ, ਪਹਿਲੀ ਰਾਤ ਜਿਹੜੀ ਸੀ ਭਾਈ ਜੈਤਾ ਜੀ ਬਾਗਪਤ ਰੁਕੇ ਸਨ, ਦੂਸਰੀ ਰਾਤ ਉੱਥੇ ਪਹੁੰਚਦੇ, ਸ਼ਾਮ ਨੂੰ ਪਹੁੰਚਦੇ ਆ, ਆਵਾਜ਼ ਜਿਹੀ ਆਉਂਦੀ ਤੇ ਦੂਰੋਂ ਦੇਖਦਾ ਵੀ ਸਿੱਖ ਸਿੱਖੀ ਪਹਿਰਾਵੇ ਦੇ ਵਿੱਚ ਕੋਈ ਹੈ, ਤੇ ਉਹ ਆਵਾਜ਼ ਦਿੰਦਾ, ਕੌਣ ਹੈ ਤੂੰ, ਸਿੱਖ ਹੈ? ਕਹਿਣ ਲੱਗਾ ਹਾਂ। ਹੁਣ ਭਾਈ ਜੈਤੇ ਨੇ ਤਾਂ ਗੁਰੂ ਸਾਹਿਬ ਦਾ ਸੀਸ ਕੱਪੜਿਆਂ ਵਿੱਚ ਲਪੇਟ ਕੇ ਆਪਣੀ ਛਾਤੀ ਦੇ ਨਾਲ ਲਾਇਆ ਸੀ, ਆਪਣੇ ਦਿਲ ਨਾਲ ਲਾਇਆ ਸੀ ਤੇ ਅਰਦਾਸ ਕਰਕੇ ਨਿਕਲਿਆ ਸੀ। ਗੁਰੂ ਮਹਾਰਾਜ, ਆਪਾਂ ਕਹਿ ਦਿੰਦੇ ਨਾ ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ। ਭਾਈ ਜੈਤਾ ਕੀ ਕਹਿ ਰਿਹਾ? ਗੁਰੂ ਤੇਗ ਬਹਾਦਰ ਸਾਹਿਬ ਨੂੰ ਅਰਦਾਸ ਕੀਤੀ, ਸਤਿਗੁਰੂ ਜੈਤਾ ਕੁਛ ਵੀ ਨਹੀਂ ਕਰ ਸਕਦਾ, ਤੂੰ ਮੈਨੂੰ ਅਨੰਦਪੁਰ ਸਾਹਿਬ ਲੈ ਕੇ ਜਾਣਾ, ਮੈਂ ਤੈਨੂੰ ਅਨੰਦਪੁਰ ਸਾਹਿਬ ਨਹੀਂ ਲੈ ਕੇ ਜਾਣਾ, ਤੂੰ ਮੈਨੂੰ ਲੈ ਕੇ ਜਾਣਾ। ਗੁਰੂ ਕੋਲ ਹੈ, ਗੁਰੂ ਦਾ ਸੀਸ ਹੈ। ਕਿਉਂਕਿ ਇਹ ਕਾਰਨ ਸੀ ਸਾਧ ਸੰਗਤ ਜੀ, ਉਸ ਸਮੇਂ ਦੇ ਵਿੱਚ ਹੁੰਦਾ ਸੀ ਦਹਿਸ਼ਤ ਲੋਕਾਂ ਦੇ ਅੰਦਰ ਖੌਫ ਪੈਦਾ ਕਰਨਾ, ਔਰ ਕਿਸੇ ਦੀ ਖਾਤਰ ਗੁਰੂ ਸਾਹਿਬ ਸ਼ਹਾਦਤ ਦੇ ਰਹੇ ਆ। ਔਰੰਗਜ਼ੇਬ ਨੇ ਆਖਿਆ ਸੀ ਮੈਂ ਸ਼ਹੀਦ ਕਰਕੇ ਨਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰੇ ਹੀ ਦਰਵਾਜ਼ਿਆਂ ਤੇ ਟੰਗਾਂਗਾ। ਅਜਮੇਰੀ ਗੇਟ, ਲਾਹੌਰੀ ਗੇਟ, ਆ ਜਿਹੜਾ ਦਿੱਲੀ ਗੇਟ ਤੇ ਆ ਕਸ਼ਮੀਰੀ ਗੇਟ, ਆ ਇੰਡੀਆ ਗੇਟ ਤਾਂ ਅਲੱਗ ਚੀਜ਼ ਹੈ। ਉਹ ਚਾਰਾਂ ਦੇ ਮੈਂ ਚਾਰੇ ਦਰਵਾਜ਼ਿਆਂ ਤੇ ਚਾਰ ਟੁਕੜੇ ਕਰਕੇ ਟੰਗਾਂ। ਇਹ ਸਿੱਖਾਂ ਦੇ ਅੰਦਰ ਇੱਕ ਬਿਉਂਤ ਸੀ ਵੀ ਇਹਦੇ ਹੱਥ ਨਹੀਂ ਲੱਗਣ ਦਿਆਂਗੇ, ਨਾ ਸੀਸ ਲੱਗਣ ਦਿਆਂਗੇ, ਨਾ ਧੜ ਲੱਗਣ ਦਿਆਂਗੇ। ਲੱਕੀ ਸਾਹਿਬ ਗੁਰੂ ਸਾਹਿਬ ਦਾ ਧੜ ਲੈ ਸੀਸ ਚੁੱਕ ਕੇ ਭਾਈ ਜੈਤਾ ਜੀ। ਜਦੋਂ ਉਹ ਪੁੱਛਦਾ ਹੈ ਵੀ ਮੈਂ ਤੂੰ ਸਿੱਖ ਹੈ? ਕਹਿਣ ਲੱਗਾ ਹਾਂ। ਕਿੱਥੇ ਘੁੰਮਦਾ ਫਿਰਦਾ? ਕਹਿੰਦਾ ਮੈਂ ਆਪਣੇ ਪਿੰਡ ਚੱਲਾਂ। ਰਹਿਣ ਵਾਲਾ ਵੈਸੇ ਭਾਈ ਜੈਤਾ ਦਿੱਲੀ ਦਾ ਹੀ ਸੀ। ਉਹ ਕਹਿਣ ਲੱਗਾ ਮੈਂ ਇੱਕ ਗੱਲ ਪੁੱਛਣੀ ਹੈ, ਤੂੰ ਚੱਲ ਹੁਣ ਰਾਤ ਰੁਕ ਜਾ, ਪ੍ਰਸ਼ਾਦਾ ਛਕ ਕੇ ਸਵੇਰੇ ਚਲੇ ਜਾਈਂ। ਜਦੋਂ ਗੱਲਾਂ ਕਰਦਾ ਜਾ ਰਿਹਾ, ਕਹਿੰਦਾ ਮੈਨੂੰ ਇੱਕ ਗੱਲ ਦੱਸ, ਤੂੰ ਗੁਰੂ ਸਾਹਿਬ ਦੇ ਦਰਸ਼ਨ ਕੀਤੇ? ਕਹਿੰਦਾ ਹਾਂ। ਮੈਂ ਤਾਂ ਕਰਦਾ, ਮਨ ਵਿੱਚ ਸੋਚਦਾ ਮੇਰੇ ਤਾਂ ਗੁਰੂ ਮੇਰੇ ਨਾਲ ਹੀ ਹੈ। ਕਹਿਣ ਲੱਗਾ ਗੁਰੂ ਝੂਠ ਬੋਲਦਾ? ਕਹਿੰਦਾ ਨਹੀਂ। ਝੂਠਾ ਵਾਅਦਾ ਕਰਦਾ? ਕਹਿੰਦਾ ਨਹੀਂ ਕਰਦਾ। ਕਹਿੰਦਾ ਮੇਰੇ ਨਾਲ ਕੀਤਾ? ਕਹਿੰਦਾ ਹੋ ਹੀ ਨਹੀਂ ਸਕਦਾ। ਗੁਰੂ ਨੇ ਜੇ ਵਾਅਦਾ ਕੀਤਾ ਤੇ ਗੁਰੂ ਪੂਰਾ ਕਰਦਾ। ਅੱਜ ਉਹ ਪੜ੍ਹਦੇ ਆ ਨਾ ਤੁਸੀਂ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੇ ਧਾਏ ਸਭ ਥਾਈ ਹੋਈ ਸਹਾਇ। ਜੇ ਗੁਰੂ ਮਹਾਰਾਜ ਉਹਨਾਂ ਦੀ ਅਰਦਾਸ ਸੁਣ ਕੇ ਸੀਸ ਦੇ ਸਕਦੇ ਆ ਤੇ ਸਿੱਖ ਦੀ ਅਰਦਾਸ ਸੁਣ ਕੇ ਉਹਨੂੰ ਦਰਸ਼ਨ ਦੇਣ ਵੀ ਗਏ ਔਰ ਸੀਸ ਦੇ ਰੂਪ ਵਿੱਚ ਗਏ। ਘਰ ਚਲੇ ਜਾਂਦੇ ਆ। ਕਹਿੰਦਾ ਦੀਵਾ ਜਗਾ। ਕਹਿੰਦਾ ਮੈਂ ਤੈਨੂੰ ਗੱਲ ਪੁੱਛਦਾ, ਭਾਈ ਜੈਤਾ ਪੁੱਛਦਾ, ਜੇ ਗੁਰੂ ਸਾਹਿਬ ਆ ਜਾਣ ਤੂੰ ਬਿਠਾਏਂਗਾ ਕਿੱਥੇ? ਕਹਿੰਦਾ ਮੈਂ ਚੌਂਕੀ ਤਿਆਰ ਕੀਤੀ ਹੈ। ਉਹ ਜਦੋਂ ਚੌਂਕੀ ਰੱਖੀ ਤੇ ਉਹਨੇ ਜਿਹੜਾ ਸੀਸ ਵਾਲਾ ਜਿਹਨੇ ਕੱਪੜਿਆਂ ਲਪੇਟਿਆ ਹੋਇਆ ਰੱਖਣ ਲੱਗਾ, ਕਹਿੰਦਾ ਕਿ ਇੱਥੇ ਨਾ ਰੱਖੀਂ, ਚਾਹੇ ਗੁਰੂ ਸਾਹਿਬ ਨਹੀਂ ਆਏ, ਇਹ ਮੇਰੇ ਗੁਰੂ ਦਾ ਆਸਣ ਹੈ, ਇੱਥੇ ਨਹੀਂ ਰੱਖ ਸਕਦਾ। ਉਹ ਕਹਿੰਦਾ ਤੂੰ ਰੁਕ ਤਾਂ ਸਹੀ। ਜਦੋਂ ਸਾਧ ਸੰਗਤ ਜੀ ਦੋਨੇ, ਇੱਕ ਪਾਸੇ ਜੈਤਾ ਬੈਠਾ, ਇੱਕ ਪਾਸੇ ਦੇਵਾ ਰਾਮ ਬੈਠਾ, ਇੱਕ ਚਾਦਰ ਦਾ ਪੱਲਾ ਖੋਲ੍ਹਿਆ, ਦੂਸਰਾ ਖੋਲ੍ਹਿਆ, ਜਦੋਂ ਤੀਸਰਾ ਖੋਲ੍ਹਿਆ ਰੰਗ ਲੱਗਾ ਹੋਇਆ।
ਖੂਨ ਦਾ ਰੰਗ ਹੈ। ਤੇ ਜਦੋਂ ਚੌਥਾ ਪੰਜਵਾਂ ਖੋਲ੍ਹਿਆ ਸੀ ਨਾ, ਚੀਕਾਂ ਮਾਰੀਆਂ ਸੀ ਦੇਵਾ ਰਾਵ ਨੇ। ਕਹਿਣ ਲੱਗਾ ਸਤਿਗੁਰੂ ਇੱਦਾਂ ਤਾਂ ਨਹੀਂ ਕਿਹਾ ਸੀ, ਇੱਦਾਂ ਤਾਂ ਨਹੀਂ ਕਿਹਾ ਸੀ ਦਰਸ਼ਨ ਦੇਣ ਵਾਸਤੇ, ਤੇ ਕਿੱਦਾਂ ਆਇਆ? ਔਰ ਸੀਸ ਦੇ ਰੂਪ ਦੇ ਵਿੱਚ ਔਰ ਗੁਰੂ ਤੇਗ ਬਹਾਦਰ ਸਾਹਿਬ ਦਰਸ਼ਨ ਦੇ ਰਹੇ। ਤੇ ਗੁਰੂ ਵਾਅਦਾ ਕਰਦਾ ਹੈ, ਗੁਰੂ ਸ਼ਹੀਦ ਹੋ ਕੇ ਵੀ ਦਰਸ਼ਨ ਦੇਣ ਜਾ। ਤੇ ਗੁਰੂ ਇੱਦਾਂ ਦਾ ਮਿੱਤਰ ਹੈ, ਕਹਿੰਦੇ ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਹੋ ਰਹਿ ਨਾ ਸਕਾਂ ਬਿਨ ਦੇਖਾਂ ਮੇਰੇ। ਇੱਕ ਵਾਰੀ ਯਾਦ ਤਾਂ ਕਰੀਏ ਦਿਲ ਦੇ ਨਾਲ, ਉਹਨੂੰ ਯਾਦ ਤਾਂ ਕਰੀਏ, ਦੂਰ ਨਹੀਂ ਹੈ। ਮਹਾਰਾਜ ਕਹਿੰਦੇ ਭਾਈ ਐਸਾ ਮੀਤ ਕਰੋ ਸਭ ਕੋਏ, ਜਾਂ ਤੇ ਬਿਰਥਾ ਕੋਈ ਨਾ, ਕੋਈ ਨਿਰਾਸ਼ ਨਹੀਂ ਜਾਂਦਾ। ਅਨਕ ਬਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। ਦਰਸ਼ਨ ਦਾ ਮਤਲਬ ਕਿ ਸਾਰੇ ਫਲ ਮਿਲਦੇ ਆ ਜਦੋਂ ਸਤਿਗੁਰੂ ਮਹਾਰਾਜ ਦੀ ਸ਼ਰਨ ਵਿੱਚ ਅਸੀਂ ਆਉਂਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।